ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan GurmiterSingh। ਇਹ ਆ ਜੀ ਬਿਰਮੀ ਦੀਮਕ ਦਾ ਘਰ, ਜਿਹਨੂੰ ਆਪਾਂ ਸਿਉਂਕ ਦਾ ਘਰ ਕਹਿ ਦਿੰਦੇ ਆ। ਮਤਲਬ ਉਹ ਇਹਨੇ ਜਿਹੜੀ ਦੀਮਕ ਸਿਉਂਕ ਆ ਦੀ ਕਲੋਨੀ ਆ, ਪਰ ਜਿਹੜਾ ਕੁਦਰਤ ਆ ਜਿਹਦਾ ਆਪਾਂ ਸਮਝਦੇ ਆ, ਹੁਣ ਇਹਦੇ ਵਿੱਚ ਆਹ ਜਿਹੜਾ ਤੂਤ ਖੜਾ, ਇਹਦਾ ਵੀ ਕੱਦ ਕਾਠ ਬਹੁਤ ਜ਼ਿਆਦਾ ਹੁੰਦਾ, ਬਹੁਤ ਉਚਾਈ ਤੇ ਚਲੇ ਜਾਂਦਾ ਤੇ ਕਾਫੀ ਜ਼ਿਆਦਾ ਮਤਲਬ ਮੱਲਿਆ ਹੋਇਆ। ਜਿਹੜੇ ਇਸ ਦੇ ਵਿੱਚ ਪਰੇ ਨੂੰ ਕੇਲੇ ਖੜੇ ਨੇ, ਕੇਲਿਆਂ ਦਾ ਝੁੰਡ ਹੈ, ਤੇ ਉਹਦੀ ਘੜ ਵੀ ਦੂਜੀਆਂ ਘੜਾਂ ਦੇ ਮੁਕਾਬਲੇ ਕਾਫੀ ਵੱਡੀ ਹੁੰਦੀ ਆ। ਸੋ ਇਸ ਦਾ ਮਤਲਬ ਹੈ ਜਿਹੜੀ ਮਿੱਟੀ 'ਚ ਦੀਮਕ ਸਿਉਂਕ ਕੰਮ ਕਰ ਰਹੀ ਆ। ਜੇ ਹਰੀਆਂ ਚੀਜ਼ਾਂ, ਕੱਚੀਆਂ ਚੀਜ਼ਾਂ ਖਾਂਦੀ ਤਾਂ ਆਪਣਾ ਤੂਤ ਖਤਮ ਹੋਣਾ ਚਾਹੀਦਾ ਸੀਗਾ, ਤੇ ਪਰ ਉਹ ਸਾਰਾ ਠੀਕ ਠਾਕ ਹੈ, ਕਿਉਂਕਿ ਜਿਹੜੀ ਦੀਮਕ ਆ, ਸਿਉਂਕ ਹੈ, ਇਹਦਾ ਭੋਜਨ ਸੁੱਕੀਆਂ ਹੋਈਆਂ ਚੀਜ਼ਾਂ ਨੇ, ਸੁੱਕੀਆਂ ਲੱਕੜਾਂ ਨੇ, ਭਾਵੇਂ ਉਹ ਦਰਵਾਜ਼ੇ ਦੀ ਖਿੜਕੀ ਆ ਜਾਂ ਕੁਛ ਵੀ ਆ, ਜਿਹੜੀ ਸੁੱਕੀ ਚੀਜ਼ ਆ ਇਹਦੇ ਲਈ ਭੋਜਨ ਆ, ਇਹਨੇ ਖਤਮ ਕਰਨਾ। ਪਰ ਇਹ ਵੀ ਗੱਲ ਨਾਲ ਲੱਗਦਾ ਵੀ ਆਪਾਂ ਨੂੰ ਵੀ ਇਹ ਜਿਹੜੀ ਜਿਉਂਦੀ ਚੀਜ਼ ਆ, ਹਰੀ ਲੱਕੜ ਆ ਜਾਂ ਜਿਹਦੇ 'ਚ ਜਾਨ ਆ, ਉਹ 'ਤੇ ਹਮਲਾ ਨਹੀਂ ਕਰਦੀ, ਕਿਉਂਕਿ ਜਿੱਥੇ ਇਹਨੂੰ ਖਾਣ ਨੂੰ ਵਧੀਆ ਚੀਜ਼ ਮਿਲਦੀ ਆ ਨੇਚਰ ਦੇ ਹਿਸਾਬ ਨਾਲ, ਕੁਦਰਤ ਵਿੱਚ ਆਪਣੇ ਪੱਤੇ ਸੁੱਕੇ, ਘਾਹ ਫੂਸ ਜ਼ਿਆਦਾ ਹੁੰਦਾ। ਸੋ ਆਪਣੇ ਖੇਤ 'ਚ ਬਹੁਤ ਥਾਂ ਐਸੀਆਂ ਬਿਰਮੀਆਂ ਨੇ ਜਿਨ੍ਹਾਂ ਨੇ ਬੂਟਿਆਂ ਨੂੰ ਨੁਕਸਾਨ ਨਹੀਂ ਕੀਤਾ ਅਤੇ ਉਹ ਚੰਗੇ ਭਲੇ ਹਰੇ ਖੜ੍ਹੇ ਨੇ। ਸੋ ਇਹਦਾ ਮਤਲਬ ਆਪਾਂ ਕੁਦਰਤ ਨੂੰ ਸਮਝੀਏ, ਕੁਦਰਤੀ ਖੇਤੀ ਵਿੱਚ ਜਿਹੜੇ ਕੁਦਰਤ ਦੇ ਬਣਾਏ ਜੀਵ ਨੇ ਵੀ ਉਹ ਬਾਕੀ ਆਪਣੀਆਂ ਫਸਲਾਂ ਦਾ ਜਾਂ ਮਿੱਟੀ ਦਾ ਨੁਕਸਾਨ ਕਰਦੇ ਨੇ। ਜਦੋਂ ਮਿੱਟੀ ਪੂਰੀ ਸੰਪੂਰਨ ਹੋ ਜਾਂਦੀ ਹੈ ਤਾਂ ਉਹ ਮਿਲ ਜੁਲ ਕੇ ਰਹਿਣਾ ਸਿੱਖ ਜਾਂਦੇ ਨੇ, ਜਾਂ ਇਸ ਤਰ੍ਹਾਂ ਦਾ ਹੈ ਤਾਂ ਉਹ ਆਪਾਂ ਸਮਝੀਏ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।